ਇੱਕ ਦਿਨ ਮੈਂ ਤੇ ਮੰਮੀ ਦੋਵੇਂ ਜਾਣੇ ਟੀਵੀ ਅੱਗੇ ਬੈਠੇ ਸੀ। ਟੀਵੀ ਤੇ ਗੁਰਬਾਣੀ ਚੱਲ ਰਹੀ ਸੀ। ਉਹ ਸੁਣ ਕੇ ਮਨ ਵਿੱਚ ਇੱਕ ਫੁਰਨਾ ਜਿਹਾ ਫੁਰਿਆ। ਗੁਰਬਾਣੀ ਸੀ, ਸੈਲ ਪੱਥਰ ਮੇ ਜੰਤ ਉਪਾਏ, ਤਾਕਾ ਰਿਜਕ ਆਗੇ ਕਰ ਧਰਿਆ। ਮੈਂ ਮਾਂ ਨੂੰ ਕਿਹਾ ਕਿ ਮੰਮੀ, ਕਿੰਨੀ ਅਜੀਬ ਗੱਲ ਹੈ ਨਾ ਕਿ ਪਰਮਾਤਮਾ ਨੇ ਦਾਣੇ ਦਾਣੇ ਤੇ ਖਾਣ ਵਾਲੇ ਦੀ ਮੋਹਰ ਲਾਈ ਹੋਈ ਹੈ। ਉਹ ਸਭ ਦੇ ਰਿਜ਼ਕ ਦਾ ਧਿਆਨ ਰੱਖਦਾ ਹੈ, ਫਿਰ ਵੀ ਪਤਾ ਨਹੀਂ ਕਿਉਂ ਜ਼ਿੰਦਗੀ ਵਿੱਚ ਇੱਕ ਅਜੀਬ ਜਿਹੀ ਹੋੜ ਲੱਗੀ ਹੋਈ ਹੈ। ਸਾਰੀ ਜ਼ਿੰਦਗੀ ਬੰਦਾ ਇਹੀ ਕਰਦਾ ਤੁਰ ਜਾਂਦਾ, ਆਹ ਕਰ ਲਾਂ, ਉਹ ਕਰ ਲਾਂ, ਪਤਾ ਨਹੀਂ ਕਿਉਂ। ਮਾਂ ਮੁਸਕਰਾਈ। ਮਾਂ ਨੇ ਕਿਹਾ ਕਿ ਪੁੱਤ, ਜਿਹਨੇ ਸਬਰ ਕਰਨਾ ਨਾ, ਉਹਨੇ ਥੋੜੇ ਵਿੱਚ ਵੀ ਕਰ ਲੈਣਾ, ਤੇ ਜਿਹਨੇ ਸਬਰ ਨਹੀਂ ਕਰਨਾ, ਉਹਦੇ ਅੱਗੇ ਤਾਂ ਚਾਹੇ ਦੁਨੀਆ ਦੀ ਹਰ ਇੱਕ ਚੀਜ਼ ਲਿਆ ਕੇ ਰੱਖ ਦੋ, ਉਹਨੇ ਸਬਰ ਨਹੀਂ ਕਰਨਾ। ਇੱਕ ਸ਼ਾਇਰ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਜਬ दांत न थे तब दूध दिया, अब दांत दिए क्या अन्न ना देगा। ਵੀ ਜਿਹਨੇ ਸਾਡੇ ਬਚਪਨ ਤੋਂ ਹੁਣ ਤੱਕ ਦਾ ਧਿਆਨ ਰੱਖਿਆ ਵਾ, ਉਹਦੇ ਕੀਤੇ ਕੰਮ ਤੇ ਕਿੰਤੂ ਪਰੰਤੂ ਕਿਉਂ? ਉਹਨੇ ਤਾਂ ਸਾਡੇ ਲਈ ਚੰਗਾ ਹੀ ਸੋਚਿਆ ਹੁੰਦਾ ਨਾ। ਮਾਂ ਨੇ ਕਿਹਾ, ਚੱਲ ਮੈਂ ਤੈਨੂੰ ਇੱਕ ਕਹਾਣੀ ਸੁਣਾਉਣੀ ਆ, ਇੱਕ ਐਦਾਂ ਦੇ ਹੀ ਬੰਦੇ ਦੀ ਜੋ ਕਿ ਪਰਮਾਤਮਾ ਦੇ ਕੀਤੇ ਹੋਏ ਕਾਰਜਾਂ ਤੇ ਕਿੰਤੂ ਪਰੰਤੂ ਕਰਦਾ ਸੀ। ਉਹ ਬੰਦਾ ਇੱਕ ਦਿਨ ਸਤਸੰਗ ਸੁਣ ਰਿਹਾ ਸੀ, ਜਿਹਦੇ ਵਿੱਚ ਕਿ ਮਹਾਤਮਾ ਇਹੀ ਗੱਲ ਸਮਝਾ ਰਹੇ ਸੀ ਕਿ ਪਰਮਾਤਮਾ ਨੂੰ ਬਹੁਤ ਫਿਕਰ ਹੁੰਦੀ ਹੈ ਹਰ ਇੱਕ ਦੀ, ਜੀਵ ਜੰਤੂ, ਇਨਸਾਨ, ਹਰ ਇੱਕ ਦੀ। ਉਹ ਹਰ ਇੱਕ ਦਾ ਰਿਜ਼ਕ ਉਹਦੇ ਲਈ ਤਿਆਰ ਕਰਕੇ ਰੱਖਦਾ। ਇਸ ਬੰਦੇ ਨੂੰ ਬੜੀ ਹੈਰਾਨੀ ਹੋਈ ਤੇ ਅੱਚ ਵੀ ਲੱਗ ਗਈ ਕਿ ਐਦਾਂ ਕਿੱਦਾਂ ਹੋ ਸਕਦਾ, ਐਦਾਂ ਨਹੀਂ ਹੋ ਸਕਦਾ। ਉਹ ਸੰਤ ਕੋਲ ਗਿਆ ਤੇ ਉਹਨੂੰ ਕਹਿਣ ਲੱਗਾ ਕਿ ਐਦਾਂ ਨਹੀਂ ਹੋ ਸਕਦਾ, ਐਦਾਂ ਕਿਵੇਂ ਉਹ ਕਿਸੇ ਦਾ ਵੀ ਰਿਜ਼ਕ ਉਹਦੇ ਅੱਗੇ ਰੱਖ ਦੂਗਾ? ਤੇ ਸੰਤ ਨੇ ਕਿਹਾ, ਕੋਈ ਗੱਲ ਨਹੀਂ ਪੁੱਤ, ਤੂੰ ਕੋਸ਼ਿਸ਼ ਕਰਕੇ ਦੇਖ ਲੈ, ਤੈਨੂੰ ਆਪੇ ਜਵਾਬ ਮਿਲ ਜੂ। ਉਹ ਬੰਦਾ ਸੋਚਣ ਲੱਗਾ ਕਿ ਠੀਕ ਹੈ, ਅੱਜ ਮੈਂ ਰੋਟੀ ਨਹੀਂ ਖਾਣੀ, ਦੇਖਦਾ ਪਰਮਾਤਮਾ ਕਿਵੇਂ ਮੈਨੂੰ ਖਵਾਉਂਦਾ। ਉਹਨੇ ਸੋਚਿਆ, ਘਰ ਗਿਆ ਤੇ ਮਾਂ ਤੇ ਮੇਰੀ ਘਰ ਵਾਲੀ ਨੇ ਜ਼ਬਰਦਸਤੀ ਮੈਨੂੰ ਰੋਟੀ ਖਵਾ ਛੱਡਣੀ ਹੈ, ਐਦਾਂ ਕਰਦਾ ਮੈਂ ਜੰਗਲ 'ਚ ਚਲਾ ਜਾਨਾ। ਉਹ ਜੰਗਲ 'ਚ ਜਾ ਕੇ ਬੈਠ ਗਿਆ। ਜਦੋਂ ਜੰਗਲ 'ਚ ਬੈਠਾ, ਉਹਨੇ ਸੋਚਿਆ, ਇੱਥੇ ਇੰਨੇ ਜੀ ਜਨੌਰ ਫਿਰਦੇ ਨੇ, ਮੈਂ ਤਾਂ ਰੋਟੀ ਨਹੀਂ ਖਾਣੀ, ਕਿਤੇ ਮੈਂ ਉਹਨਾਂ ਦਾ ਹੀ ਭੋਜਨ ਨਾ ਬਣ ਜਾ। ਡਰਦਾ ਮਾਰਾ ਇੱਕ ਦਰਖਤ ਉੱਪਰ ਚੜ੍ਹ ਕੇ ਬੈਠ ਗਿਆ।
ਐਨੀ ਦੇਰ ਨੂੰ ਉੱਥੋਂ ਇੱਕ ਵਪਾਰੀਆਂ ਦਾ ਸਮੂਹ ਲੰਘਿਆ। ਉਹ ਵਪਾਰੀ ਦੇਸ਼ ਵਿਦੇਸ਼ ਘੁੰਮਦੇ ਸੀ ਤੇ ਉਹ ਆਪਣਾ ਖਾਣ ਪੀਣ ਦਾ ਸਮਾਨ ਨਾਲ ਹੀ ਚੁੱਕੀ ਫਿਰਦੇ ਸੀ। ਉਹਨਾਂ ਨੇ ਉੱਥੇ ਚੁੱਲ੍ਹੇ ਬਣਾਏ ਤੇ ਆਪਣੀ ਰੋਟੀ ਪਾਣੀ ਤਿਆਰ ਕੀਤਾ। ਪਰ ਜਿਉਂ ਹੀ ਉਹ ਖਾਣ ਲੱਗੇ, ਐਨੇ ਨੂੰ ਪਿੱਛੇ ਘੋੜਿਆਂ ਦੀ ਆਵਾਜ਼ ਆਉਣ ਲੱਗ ਗਈ। ਉਹ ਡਰ ਗਏ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਜੰਗਲ ਵਿੱਚ ਡਾਕੂ ਬਹੁਤ ਨੇ। ਉਹ ਸਾਰਾ ਖਾਣ ਪੀਣ ਦਾ ਸਮਾਨ ਛੱਡ ਕੇ ਭੱਜ ਲਏ। ਐਨੇ ਨੂੰ ਡਾਕੂ ਆਏ। ਡਾਕੂਆਂ ਨੇ ਦੇਖਿਆ ਕਿ ਇੰਨਾ ਸੋਹਣਾ ਖਾਣ ਪੀਣ ਦਾ ਸਮਾਨ ਤਿਆਰ ਕਰਕੇ ਕੋਈ ਦਿਖ ਕਿਉਂ ਨਹੀਂ ਰਿਹਾ, ਆਖਿਰ ਗੱਲ ਕੀ ਹੈ? ਐਨੇ ਨੂੰ ਇੱਕ ਡਾਕੂ ਦੀ ਨਜ਼ਰ ਉਸ ਬੰਦੇ ਤੇ ਪਈ ਜੋ ਦਰਖਤ ਤੇ ਚੜਿਆ ਬੈਠਾ ਸੀ। ਉਹਨਾਂ ਨੇ ਉਹਨੂੰ ਥੱਲੇ ਲਾ ਲਿਆ ਤੇ ਉਹਨੂੰ ਕਹਿਣ ਲੱਗੇ, ਇੰਨਾ ਖਾਣ ਪੀਣ ਦਾ ਸਮਾਨ ਤਿਆਰ ਕੀਤਾ ਹੋਇਆ, ਤੂੰ ਉੱਤੇ ਚੜਿਆ ਬੈਠਾ, ਕਿਤੇ ਇਹਦੇ ਵਿੱਚ ਜ਼ਹਿਰ ਤਾਂ ਨਹੀਂ? ਉਹ ਘਬਰਾ ਗਿਆ। ਉਹ ਕਹਿੰਦਾ, ਨਹੀਂ ਜੀ, ਇਹ 'ਚ ਜ਼ਹਿਰ ਕਿੱਥੋਂ ਹੋਣੀ ਆ, ਨਾਲੇ ਮੈਂ ਤਿਆਰ ਨਹੀਂ ਕੀਤਾ, ਇਹ ਤਾਂ ਵਪਾਰੀਆਂ ਨੇ ਤਿਆਰ ਕੀਤਾ। ਪਰ ਡਾਕੂ ਕਿੱਥੇ ਮੰਨਦੇ। ਉਹਨਾਂ ਨੇ ਕਿਹਾ, ਠੀਕ ਆ, ਜੇ ਇਹੀ ਗੱਲ ਆ ਨਾ, ਤੇ ਪਹਿਲੀ ਬੁਰਕੀ ਤੂੰ ਹੀ ਖਾਏਂਗਾ। ਉਹ ਕਹਿੰਦਾ, ਨਹੀਂ ਜੀ, ਅੱਜ ਤਾਂ ਮੈਂ ਸਹੁੰ ਪਾਈ ਆ ਕਿ ਮੈਂ ਅੱਜ ਕੁਝ ਨਹੀਂ ਖਾਣਾ। ਉਹ ਗੁੱਸੇ 'ਚ ਆ ਗਏ। ਉਹਨਾਂ ਨੇ ਇੱਕ ਲਾਠੀ ਵਗਾ ਕੇ ਮਾਰੀ ਤੇ ਕਹਿਣ ਲੱਗੇ, ਦੱਸ ਖਾਣਾ ਕਿ ਨਹੀਂ ਖਾਣਾ? ਉਹ ਬਹੁਤ ਮਿੰਨਤਾਂ ਤਰਲੇ ਕਰਦਾ ਰਿਹਾ, ਪਰ ਡਾਕੂਆਂ ਨੇ ਇੱਕ ਨਹੀਂ ਸੁਣੀ ਤੇ ਜਦ ਤੱਕ ਉਹਨੂੰ ਖਵਾ ਨਹੀਂ ਦਿੱਤਾ ਤਦ ਤੱਕ ਉਹਨਾਂ ਨੂੰ ਟਿਕਾ ਨਹੀਂ ਆਇਆ। ਤੇ ਉਹ ਬੰਦਾ ਪਰਮਾਤਮਾ ਵੱਲ ਹੱਥ ਜੋੜ ਕੇ ਕਹਿਣ ਲੱਗਾ, ਵਾਹ ਪਰਮਾਤਮਾ, ਤੇਰੀਆਂ ਤੂੰ ਹੀ ਜਾਣੇ, ਜੇ ਮੇਰੇ ਕਰਮਾਂ 'ਚ ਸੀ, ਦਾਣੇ ਪਾਣੀ ਤੇ ਮੋਹਰ ਲੱਗੀ ਹੋਈ ਸੀ, ਤੇ ਉਹਨੂੰ ਕਿਸ ਤਰੀਕੇ ਨਾਲ ਤੂੰ ਖਵਾਇਆ? ਤੂੰ ਤਾਂ ਮੈਨੂੰ ਕੁੱਟ-ਕੁੱਟ ਕੇ ਖਵਾਇਆ ਵਾ। ਇਹ ਸੀ ਉਸ ਬੰਦੇ ਦੀ ਕਹਾਣੀ। ਪਰ ਜੇ ਸੱਚ ਪੁੱਛੋ ਨਾ, ਇਹੀ ਸਾਡਾ ਹਾਲ ਹੈ। ਸਾਨੂੰ ਰਿਜ਼ਕ ਮਿਲ ਰਿਹਾ, ਦੋ ਵਕਤ ਦੀ ਰੋਟੀ ਮਿਲ ਰਹੀ ਆ, ਸਾਨੂੰ ਸ਼ੁਕਰਾਨਾ ਕਰਨਾ ਚਾਹੀਦਾ। ਹਾਂ, ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ, ਸਹੂਲਤਾਂ ਲਈ ਮਿਹਨਤ ਕਰਨੀ ਮਾੜੀ ਗੱਲ ਨਹੀਂ ਹੈ, ਪਰ ਉਹ ਮਿਹਨਤ ਦੇ ਚੱਕਰ ਵਿੱਚ ਆਪਣੀ ਸਿਹਤ ਗਵਾਉਣੀ ਤੇ ਹਰ ਵਕਤ ਘਰ ਵਿੱਚ ਕਲੇਸ਼, ਉਹ ਚੰਗੀ ਗੱਲ ਨਹੀਂ ਹੈ। ਇਸ ਲਈ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਕਿ ਸੱਚੇ ਪਾਤਸ਼ਾਹ, ਸ਼ੁਕਰ ਹੈ ਤੂੰ ਸਾਨੂੰ ਰਿਜ਼ਕ ਦਿੱਤਾ।